ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਤੌਲੀਆਂ ਦੀ ਵੈਰਾਈਟੀ ਆ ਗਈ ਜੀ। ਤੌਲੀਆ ਬੁਰ ਵਾਲਾ, ਇਹ ਪੂਰੇ ਵੱਡੇ ਸਾਈਜ਼ ਦਾ ਹੈਗਾ ਜੀ। ਮਾਰਕੀਟ ਦੇ ਵਿੱਚ ਵਿਕਦਾ ਸੌ ਦਾ, ਇੱਕ ਸੌ ਵੀਹ ਦਾ, ਸਾਡੇ ਕੋਲੇ ਡੇਢ ਸੌ ਦੇ ਦੋ ਆ ਜੀ। ਇਹ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਡੇਢ ਸੌ ਰੁਪਏ ਦੇ ਵਿੱਚ ਦੋ ਤੌਲੀਏ ਕਰਤੇ ਜੀ। ਇਹ ਡੇਢ ਸੌ ਦੇ ਵਿੱਚ ਦੋ ਤੌਲੀਏ, ਬੁਰ ਵਾਲਾ ਤੌਲੀਆ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਆਹ ਬੁਰ ਵਾਲਾ ਤੌਲੀਆ, ਚੈੱਕ ਵਾਲਾ ਤੌਲੀਆ ਜੀ, ਵੱਡੇ ਸਾਈਜ਼ ਦਾ ਇਹ ਵੀ ਸੌ ਦੇ ਦੋ ਕਰਤੇ ਜੀ। ਇਹ Bhraava Di Hatti ਦੇ ਉੱਤੇ ਜੀ ਸੌ ਰੁਪਏ ਦੇ ਵਿੱਚ ਦੋ ਪੀਸ, ਪੰਜਾਹ ਰੁਪਈਆਂ ਦਾ ਇੱਕ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ। ਇਹਦੇ ਵਿੱਚ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਸਾਡੇ ਕੋਲੇ। ਇਹ ਤੋਂ ਵੱਡਾ ਸਾਈਜ਼ ਜੀ, ਚਾਦਰ ਵਰਗਾ ਸਾਈਜ਼ ਜਿਵੇਂ ਆਪਾਂ ਕਹਿ ਦਿੰਦੇ ਹੈਗੇ, ਜਿਹੜਾ ਆਮ ਇੱਕ ਸੌ ਵੀਹ ਤੀਹ ਰੁਪਏ ਦਾ ਤੌਲੀਆ ਵਿਕਦਾ ਹੈਗਾ, ਸਾਡੇ ਕੋਲੇ ਡੇਢ ਸੌ ਦੋ ਆ ਜੀ। ਇਹ ਪੂਰਾ ਵੱਡਾ ਚਾਦਰ ਵਰਗਾ ਸਾਈਜ਼ ਹੈ ਜੀ, ਪੂਰੇ ਵੱਡੇ ਸਾਈਜ਼ ਦੇ ਜੀ। ਇਹ 'ਚ ਵੀ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਜਿਹੜੇ ਮਰਜ਼ੀ ਸਾਈਜ਼ ਤੇ ਲੈ ਸਕਦੇ ਹੋ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਡੇਢ ਸੌ ਦੇ ਦੋ ਪੀਸ ਇਹ। ਆਮ ਇਹ ਇੱਕ ਸੌ ਵੀਹ ਵੀਹ ਰੁਪਈਆਂ ਦੇ ਇੱਕ ਪੀਸ ਵਿਕਦਾ ਹੈਗਾ, ਸਾਡੇ ਕੋਲੇ ਡੇਢ ਸੌ ਦੇ ਦੋ ਆ ਜੀ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਫੈਂਸੀ ਟਾਵਲ, ਮਖਮਲ ਵਰਗਾ ਟਾਵਲ ਹੈ ਜੀ। ਇਹ ਵਧੀਆ ਟਾਵਲ ਹੈ ਜੀ, ਮਖਮਲ ਵਰਗਾ। ਸੇਲ ਮੇਲੇ ਦੇ ਉੱਤੇ ਇਹ ਸਿਰਫ ਸੌ ਰੁਪਏ ਦਾ ਪੀਸ ਕਰਤਾ ਜੀ, ਦੋ ਸਾਈਜ਼ ਦੇ ਦੋ। ਪਹਿਲਾਂ ਇਹ ਸਾਡੇ ਕੋਲੇ ਵੀ ਸੇਲ ਦੇ ਉੱਤੇ ਤਿੰਨ ਸੌ ਦੇ ਦੋ ਸੀਗੇ ਜੀ, ਉਦੋਂ ਬਾਅਦ ਢਾਈ ਸੌ ਦੇ ਦੋ ਕੀਤੇ ਸੀਗੇ। ਹੁਣ ਰੇਟ ਘਟਾ ਕੇ ਸਿੱਧਾ ਮਿੱਲ ਤੋਂ ਬਹੁਤ ਕੁਆਂਟੀਟੀ 'ਚ ਮਾਲ ਚੱਕ ਕੇ ਸੌ ਰੁਪਏ ਦਾ ਪੀਸ ਕਰਤਾ ਜੀ, ਦੋ ਸਾਈਜ਼ ਦੇ ਦੋ ਪੀਸ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਜਿਹਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਪੀਸ ਲੈ ਸਕਦੇ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਇਕੱਤੀ ਜਨਵਰੀ ਤੱਕ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਇਕੱਤੀ ਜਨਵਰੀ ਤੱਕ। ਆਹ ਦੇਖੋ ਜੀ, ਸੇਮੀ ਪਿਓਰ ਦਾ ਦੁਪੱਟਾ, ਸੇਮੀ ਪਿਓਰ ਦਾ ਦੁਪੱਟਾ ਸਿਰਫ ਸੌ ਰੁਪਏ ਦੇ ਵਿੱਚ ਹੈ ਜੀ, ਪੀਕੋ ਕੀਤਾ ਕਤਾਇਆ। ਸੇਮੀ ਪਿਓਰ ਸੌ ਰੁਪਏ ਦੇ ਵਿੱਚ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ ਫੁੱਲ ਪਿਓਰ ਦਾ ਦੁਪੱਟਾ ਜੀ, ਪੀਕੋ ਕੀਤਾ ਹੋਇਆ, ਸਿਰਫ ਡੇਢ ਸੌ ਰੁਪਏ 'ਚ ਕਰਤਾ ਜੀ ਇਹ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਦੋ ਸੌ ਵੀਹ ਰੁਪਈਆਂ ਦੇ ਲਗਭਗ ਵਿਕਦਾ, ਪੀਕੋ ਕੀਤਾ ਹੋਇਆ ਜੀ, ਆਪਣਾ ਰੇਟ ਹੈ ਡੇਢ ਸੌ ਰੁਪਿਆ। ਪੀਕੋ ਕੀਤਾ ਕਤਾਇਆ ਜੀ, ਫੁੱਲ ਪਿਓਰ ਦਾ ਦੁਪੱਟਾ ਜੀ, ਬਿਲਕੁਲ ਗਿੱਲਾ ਕਰਕੇ ਇਕੱਠਾ ਕਰਕੇ ਦੇਖਿਆ ਜਾ ਸਕਦਾ, ਪੱਕੀ ਨਿਸ਼ਾਨੀ ਹੈ ਜੀ ਇਹਦੀ। ਪੂਰਾ ਪਿਓਰ ਦਾ ਦੁਪੱਟਾ ਜੀ ਇਹ ਬਿਲਕੁਲ, ਸਿਰਫ ਡੇਢ ਸੌ ਚ ਕਰਤਾ ਜੀ ਇਹ। ਮਸਲੀਨ ਦੀ ਚੁੰਨੀ, ਪਿਓਰ ਮਸਲੀਨ ਦੇ ਉੱਤੇ, ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਤਿੰਨ ਸਾਢੇ ਤਿੰਨ ਸੌ ਦੀ ਚੁੰਨੀ ਵਿਕਦੀ ਹੈ ਜੀ, ਸਾਡਾ ਰੇਟ ਹੈ ਸਿਰਫ ਦੋ ਸੌ ਰੁਪਿਆ। ਪੂਰੀ ਢਾਈ ਮੀਟਰ ਦੀ ਚੁੰਨੀ ਹੈ ਜੀ ਮਸਲੀਨ ਦੀ, ਵੱਡੇ ਸਾਈਜ਼ ਦੀ ਚੁੰਨੀ, ਢਾਈ ਮੀਟਰ ਦੀ ਚੁੰਨੀ ਸਿਰਫ ਦੋ ਸੌ ਰੁਪਏ ਦੇ ਵਿੱਚ ਕਰਤੀ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਚਲੂਨ ਦਾ ਦੁਪੱਟਾ ਜਿਹੜਾ ਆਮ ਢਾਈ ਤਿੰਨ ਸੌ ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਡੇਢ ਸੌ ਰੁਪਿਆ ਜੀ ਇਹ। ਡੇਢ ਸੌ ਰੁਪਏ ਦੇ ਵਿੱਚ ਚਲੂਨ ਦਾ ਦੁਪੱਟਾ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਕਢਾਈ ਵਾਲਾ ਨੈਟ ਦੇ ਉੱਤੇ ਦੁਪੱਟਾ ਸਿਰਫ ਇੱਕ ਸੌ ਤੇ ਵੀਹ ਰੁਪਈਆਂ ਦੇ ਵਿੱਚ ਜੀ, ਇੱਕ ਸੌ ਤੇ ਵੀਹ ਰੁਪਈਆਂ ਦੇ ਵਿੱਚ ਹੈ ਜੀ। ਕਢਾਈ ਵਾਲਾ ਨੈਟ ਦੇ ਉੱਤੇ ਦੁਪੱਟਾ ਹੈਗਾ, ਡਿਜ਼ਾਈਨਾਂ ਦੇ ਵਿੱਚ ਬਹੁਤ ਮਾਲ ਹੈ ਇਹਦੇ ਵਿੱਚ, ਸਿਰਫ ਇੱਕ ਸੌ ਵੀਹ ਰੁਪਈਆਂ ਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਪਾਕਿਸਤਾਨੀ ਚੁੰਨੀ ਜਿਹੜੀ ਆਪਣੇ ਪਲੇਨ ਸੂਟਾਂ ਨਾਲ ਬਹੁਤ ਰਿਵਾਜ ਹੈ ਜੀ, ਬਹੁਤ ਜ਼ਿਆਦਾ ਚੱਲ ਰਹੀ ਹੈਗੀ, ਸੇਲ ਮੇਲੇ ਦੇ ਉੱਤੇ ਸਿਰਫ ਦੋ ਸੌ ਰੁਪਏ ਵਿੱਚ ਕਰਤੀ ਜੀ ਇਹ। ਦੋ ਸੌ ਰੁਪਏ ਦੇ ਵਿੱਚ ਪਾਕਿਸਤਾਨੀ ਚੁੰਨੀ, ਜਿਹੜੀ ਆਮ ਪਹਿਲਾਂ ਸਾਡੇ ਕੋਲੇ ਸੇਲਾਂ ਦੇ ਉੱਤੇ ਵੀ ਤਿੰਨ ਸਾਢੇ ਤਿੰਨ ਸੌ ਦਾ ਰੇਟ ਸੀਗਾ, ਆਮ ਮਾਰਕੀਟ ਤੋਂ ਸਾਢੇ ਚਾਰ ਪੰਜ ਸੌ ਦੀ ਵਿਕ ਰਹੀ ਹੈਗੀ, ਹੁਣ ਰੇਟ ਹੈ ਸਿਰਫ ਦੋ ਸੌ ਰੁਪਈਆ ਜੀ। ਦੋ ਸੌ ਰੁਪਈਏ ਦੇ ਵਿੱਚ ਪਾਕਿਸਤਾਨੀ ਚੁੰਨੀ, ਬਹੁਤ ਹੀ ਰੰਗਾਂ ਦੇ ਵਿੱਚ ਇਹਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੰਗ ਤੇ ਡਿਜ਼ਾਈਨ ਫੁੱਲ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਦੋ ਸੌ ਰੁਪਏ ਦੇ ਵਿੱਚ ਪਾਕਿਸਤਾਨੀ ਚੁੰਨੀ ਸ਼ੀਸ਼ਿਆਂ ਵਾਲੀ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਕਲਰ ਪੂਰੇ ਸੋਹਣੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡਿਜ਼ਾਈਨਿੰਗ ਤੇ ਕਲਰਿੰਗ ਦੇਖੋ ਕਿੰਨੀ ਸੋਹਣੀ ਹੈ ਇਹਦੇ ਵਿੱਚ ਸਾਰੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਪਾਕਿਸਤਾਨੀ ਚੁੰਨੀ ਹੈ ਜੀ। ਪੂਰਾ ਵਧੀਆ ਡਿਜ਼ਾਈਨਾਂ ਦੇ ਵਿੱਚ ਸਾਰਾ ਨਵਾਂ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਇਕੱਤੀ ਜਨਵਰੀ ਤੱਕ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ।